ਰਹਿ ਗਿਆ ਸੋ ਰਹਿ ਗਿਆ, ਲੈ ਗਿਆ ਸੋ ਲੈ ਗਿਆ, ਜ਼ਿੰਦਗੀ ਜਿਊਣ ਦੇ ਆਨੰਦ ਨੂੰ। ਕੋਈ ਜਾਂਦਾ ਮਾਣ ਕੇ, ਕੋਈ ਘੱਟਾ ਛਾਣ ਕੇ, ਮਸਤੀ 'ਚ ਮਸਤ ਮੁਕਾਉਂਦੇ ਪੰਧ ਨੂੰ। ਆਹ ਵੀ ਮੇਰਾ, ਉਹ ਵੀ ਮੇਰਾ, ਪਾਉਂਦੀ ਮਾਇਆ ਜਦੋਂ ਘੇਰਾ, ਟੱਪੇ ਕਿਹੜਾ ਲਾਲਚਾਂ ਦੀ ਕੰਧ ਨੂੰ। ਜੋ ਲਕੀਰ ਦੇ ਫ਼ਕੀਰ ਹੁੰਦੇ, ਪੈਸਿਆਂ ਦੇ ਪੀਰ ਹੁੰਦੇ, ਮਾਣਦੇ ਨਹੀਂ ਵੇਖੇ ਜ਼ਿੰਦਗੀ ਦੇ ਰੰਗ ਨੂੰ। ਉਚਾਈ ਦਾ ਗੁਮਾਨ ਕਾਹਦਾ, ਹਵਾਵਾਂ ਉੱਤੇ ਮਾਣ ਕਾਹਦਾ, ਡੋਰ ਤੋਂ ਬਗੈਰ ਕੀ ਕਰਨਾ ਪਤੰਗ ਨੂੰ। ਧਨ ਦੌਲਤਾਂ ਮੁਨਾਰੇ ਇੱਥੇ ਰਹਿ ਜਾਣੇ ਸਾਰੇ, ਨਾਲ ਕਿਹਨੇ ਨੋਟਾਂ ਦੀ ਲੈ ਜਾਣਾ ਪੰਡ ਨੂੰ। ਧਨ ਦੌਲਤਾਂ ਮੁਨਾਰੇ ਇੱਥੇ ਰਹਿ ਜਾਣੇ ਸਾਰੇ, ਨਾਲ ਕਿਹਨੇ ਨੋਟਾਂ ਦੀ ਲੈ ਜਾਣਾ ਪੰਡ ਨੂੰ। ਸਦਾ ਹੱਸੀਏ ਹਸਾਈਏ, ਵੱਟ ਮੱਥੇ 'ਚ ਨਾ ਪਾਈਏ, ਕਦੇ ਦਿਲਾਂ ਵਿੱਚ ਰੱਖੀਏ ਨਾ ਰੰਜ ਨੂੰ। ਰਜ਼ਾ ਵਿੱਚ ਰਾਜ਼ੀ ਰਹੀਏ, ਜੀਣ ਦਾ ਆਨੰਦ ਲਈਏ, ਕੁਲਵਿੰਦਰਾ ਪਿੱਟੀਏ ਨਾ ਤੰਦ ਨੂੰ। ਰਜ਼ਾ ਵਿੱਚ ਰਾਜ਼ੀ ਰਹੀਏ, ਜੀਣ ਦਾ ਆਨੰਦ ਲਈਏ, ਕੁਲਵਿੰਦਰਾ ਪਿੱਟੀਏ ਨਾ ਤੰਦ ਨੂੰ।